ਜੁੜ ਗਏ ਹੋ Mosam Punjab T V YouTube channel ਅਤੇ ਫੇਸਬੁੱਕ ਆਈਡੀ ਸਤਿਗੁਰ ਭੰਗੂ ਦੇ ਨਾਲ। ਦੋਸਤੋ, ਟਾਈਟਲ ਦੇ ਵਿੱਚ ਤੁਸੀਂ ਪੜ੍ਹ ਹੀ ਲਿਆ ਹੋਊਗਾ, ਜਿਹੜੇ ਸੱਜਣ ਮਿੱਤਰ ਪੜ੍ਹਨਾ ਜਾਣਦੇ ਨੇ। ਤੇ ਟਾਈਟਲ ਦੇ ਵਿੱਚ ਆਪਾਂ ਪਹਿਲਾਂ ਹੀ ਲਿਖਿਆ ਕਿ ਕਦੋਂ ਅੱਜ ਰਾਤ ਨੂੰ ਕਦੋਂ ਨਿਕਲੇਗਾ ਚੰਦਰਮਾ, ਤੇ ਉਸ ਤੋਂ ਬਾਅਦ ਮੌਸਮ ਦੀ ਤਾਜ਼ਾ ਅਪਡੇਟ। ਤੇ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰੀ ਜਾਇਓ ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਕੇ ਅਤੇ ਫੇਸਬੁੱਕ ਆਈਡੀ ਸਤਿਗੁਰ ਭੰਗੂ ਨੂੰ ਫੋਲੋ ਕਰਕੇ ਸਪੋਰਟ ਜ਼ਰੂਰ ਕਰਦੇ ਰਹੋ ਦੋਸਤੋ, ਤਾਂ ਜੋ ਤੁਹਾਡੇ ਤੱਕ ਅਸੀਂ ਸਮੇਂ ਤੋਂ ਪਹਿਲਾਂ ਜਾਣਕਾਰੀ ਜਿਹੜੀ ਪਹੁੰਚਾਉਂਦੇ ਰਹੀਏ। ਤਾਂ ਬਹੁਤ ਸਾਰੇ ਸੱਜਣ ਮਿੱਤਰ ਸਾਨੂੰ ਪਿਆਰ ਕਰਨ ਵਾਲੇ ਕਮੈਂਟ ਵੀ ਕਰਦੇ ਨੇ ਤੇ ਵੀਡੀਓ ਨੂੰ ਸਪੋਰਟ ਵੀ ਕਰਦੇ ਨੇ। ਤੇ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ ਜੀ। ਚਾਰ ਪੰਜ ਜਣੇ ਜੁੜ ਜਾਓ, ਫਿਰ ਉਸ ਤੋਂ ਬਾਅਦ ਆਪਾਂ ਗੱਲਬਾਤ ਸ਼ੁਰੂ ਕਰਾਂਗੇ, ਕਿਉਂਕਿ ਫਿਰ ਵਾਰ-ਵਾਰ ਰਿਪੀਟ ਬਹੁਤ ਜ਼ਿਆਦਾ ਵਾਰੀ ਕਰਨੀ ਪੈਂਦੀ ਹੈ ਵੀਡੀਓ ਦੇ ਵਿੱਚ ਗੱਲਬਾਤ। ਤੇ ਆਪਾਂ ਜਦੋਂ ਕਾਫੀ ਬੰਦੇ ਜੁੜ ਜਾਂਦੇ ਨੇ, ਫਿਰ ਆਪਾਂ ਦੋ ਤਿੰਨ ਕੁ ਵਾਰੀਆਂ ਦੇ ਵਿੱਚ ਹੀ ਰਿਪੀਟ ਕਰ ਦਿੰਦੇ ਹੁੰਦੇ ਦੁਬਾਰਾ ਦੁਬਾਰਾ, ਕਿਉਂਕਿ ਰਿਪੀਟ ਦਾ ਮਤਲਬ ਹੁੰਦਾ ਕਿਉਂਕਿ ਕਈ ਵਾਰੀ ਨਵੇਂ ਸੱਜਣ ਮਿੱਤਰ ਜੁੜ ਜਾਂਦੇ ਨੇ ਜਾਂ ਪੁਰਾਣੇ ਦੁਬਾਰਾ ਲੇਟ ਜੁੜਦੇ ਨੇ। ਇਸ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ ਜੀ। ਆਵਾਜ਼ ਜ਼ਰੂਰ ਦੱਸ ਦਿਓ ਕਿ ਆ ਰਹੀ ਹੈ। ਜਿਹੜਾ ਵੀ ਸੱਜਣ ਮਿੱਤਰ ਸਾਡੇ ਨਾਲ ਪਹਿਲੀ ਵਾਰੀ 'ਚ ਜੁੜਿਆ, ਉਹ ਜ਼ਰੂਰ ਆਵਾਜ਼ ਬਾਰੇ ਦੱਸ ਦਿਓ ਕਿ ਆਵਾਜ਼ ਆ ਰਹੀ ਹੈ ਜਾਂ ਨਹੀਂ, ਕਿਉਂਕਿ ਹੁਣ ਮਾਈਕ ਨਹੀਂ ਲਾਇਆ ਵਾ ਆਪਣੇ। ਤੇ ਆਪਾਂ ਜਾਣਕਾਰੀ ਜਿਹੜੀ ਮੌਸਮ ਦੀ ਸਾਂਝੀ ਕਰ ਰਹੇ ਹਾਂ ਤੁਹਾਡੇ ਨਾਲ, ਤੇ ਨਾਲ ਨਾਲ ਕਿ ਕਦੋਂ ਨਿਕਲੇਗਾ ਚੰਦਰਮਾ। ਅੱਜ ਚੰਦਰਮਾ ਦੀ ਜਿਹੜੀ ਅਪਡੇਟ ਹੈ ਉਹ ਆ ਚੁੱਕੀ ਹੈ ਜੀ, ਕਿ ਕਿਉਂਕਿ ਮੌਸਮ ਬਹੁਤ ਵਧੀਆ ਸੁਹਾਵਣਾ ਜਿਹਾ ਹੋ ਚੁੱਕਿਆ ਹੈ, ਨਾ ਤਾਂ ਹਜੇ ਠੰਡ ਕੇ ਹੈ ਨਾ ਗਰਮੀ ਆ, ਇਸ ਤਰ੍ਹਾਂ ਦਾ ਮੌਸਮ ਜਿਹੜਾ ਬਣਿਆ ਹੋਇਆ, ਕਿਉਂਕਿ ਜਿਹੜਾ ਪ੍ਰਦੂਸ਼ਣ ਸੀ ਉਹ ਪਿਛਲੇ ਦਿਨਾਂ ਦੇ ਮੀਂਹ ਦੇ ਵਿੱਚੋਂ ਆਪਾਂ ਕਹਿ ਸਕਦੇ ਮੀਂਹ ਦੇ ਨਾਲ ਧਰਤੀ ਦੇ ਉੱਤੇ ਡਿੱਗ ਗਿਆ ਜਾਂ ਥੱਲੇ ਸਾਫ਼ ਹੋ ਗਿਆ। ਇਸ ਤਰ੍ਹਾਂ ਜਿਹੜਾ ਮੌਸਮ ਆ ਉਹ ਸਾਫ਼ ਦਿਖਾਈ ਦੇ ਰਿਹਾ। ਪਰੰਤੂ ਪੰਜਾਬ ਦੇ ਕੁਝ ਕੁ ਖੇਤਰਾਂ ਦੇ ਵਿੱਚ ਜਿਹੜਾ ਅੱਜ ਟੁੱਟਵਾਂ ਜਿਹਾ ਬੱਦਲ ਸਵੇਰ ਦੇ ਪਹਿਲੇ ਘੰਟੇ ਵਿੱਚ ਹੀ ਦੇਖਣ ਨੂੰ ਮਿਲਿਆ, ਕਿਉਂਕਿ ਦੁਪਹਿਰ ਦੇ ਸਮੇਂ ਤਾਂ ਬਣਦੇ ਹੀ ਬਣਦੇ ਨੇ, ਆਪਾਂ ਕੱਲ੍ਹ ਵੀ ਦੱਸਿਆ ਸੀ, ਪਰ ਰਾਤ ਦੀ ਵੀਡੀਓ ਦੇ ਵਿੱਚ ਇਹ ਵੀ ਦੱਸ ਦਿੱਤਾ ਸੀ ਕਿ ਹੋ ਸਕਦਾ ਟੁੱਟਵੇਂ ਜਿਹੇ ਬੱਦਲ ਬਣਦੇ ਰਹਿਣ। ਉਹ ਇਹ ਨਹੀਂ ਪਤਾ ਆਪਾਂ ਨੂੰ ਇਹ ਨਹੀਂ ਸੀ ਪਤਾ ਵੀ ਸਵੇਰੇ ਹੀ ਬਣ ਜਾਣਗੇ, ਕਿਉਂਕਿ ਅੱਜ ਸਵੇਰੇ ਹੀ ਬੱਦਲ ਟੁੱਟਵੇਂ ਜਿਹੇ ਰੂਪ ਵਿੱਚ ਬਣੇ ਹੋਏ ਸੀ ਤੇ ਥੋੜ੍ਹਾ ਜਿਹਾ ਕਾਲੀ ਘਟਾ ਜੀ। ਤਾਂ ਇੱਧਰ ਜਿਹੜਾ ਆਪਣਾ ਚੰਡੀਗੜ੍ਹ ਦਾ ਖੇਤਰ ਹੈ, ਹਿਮਾਚਲ ਦੇ ਨਾਲ ਲੱਗਦਾ ਖੇਤਰ ਹੈ, ਇਹਨਾਂ ਦੇ ਵਿੱਚ ਤਾਂ ਬਹੁਤ ਜ਼ਿਆਦਾ ਜਿਹੜਾ ਤੇ ਉੱਧਰ ਤਾਂ ਕਾਫੀ ਜਿਹੜਾ ਕਾਲੀ ਘਟਾ ਜੀ ਬਣੀ ਹੋਈ ਸੀ, ਤੇ ਮੈਨੂੰ ਤਾਂ ਇਹ ਲੱਗ ਰਿਹਾ ਸੀ ਕਿ ਮੌਸਮ ਦੇ ਵਿੱਚ ਗੜਬੜ ਹੋਊਗੀ, ਪਰੰਤੂ ਕੁਦਰਤ ਦੇ ਰੰਗ ਨੇ ਜੀ ਇਹ। ਦੇਖੋ, ਮੌਸਮ ਬੱਦਲਵਾਈ ਦੇ ਨਾਲ ਨਾਲ ਧੁੱਪ ਛਾਂ ਧੁੱਪ ਵਾਲਾ ਵੀ ਬਣਿਆ ਤੇ ਟੁੱਟਵੇਂ ਜਿਹੇ ਬੱਦਲ ਵੱਖ-ਵੱਖ ਖੇਤਰਾਂ ਦੇ ਵਿੱਚ ਇਸ ਸਮੇਂ ਵੀ ਬਣੇ ਹੋਏ ਨੇ। ਉਹਨਾਂ ਦਾ ਕੋਈ ਇਹ ਨਹੀਂ ਪ੍ਰਭਾਵ ਨਹੀਂ ਹੈਗਾ ਕਿ ਮੀਂਹ ਪੈ ਸਕਦਾ। ਤੇ ਹੋਰ ਸੱਜਣ ਮਿੱਤਰ ਜੁੜੋ ਜੀ, ਫਿਰ ਆਪਾਂ ਚੰਦਰਮਾ ਬਾਰੇ ਅਪਡੇਟ ਦੇ ਦਈਏ ਤੁਹਾਨੂੰ।
ਤੇਈ ਜਣੇ ਤਾਂ ਜੁੜ ਚੁੱਕੇ ਨੇ ਜੀ। ਹੋਰ ਜੇਕਰ ਜੁੜਨਾ ਚਾਹੁੰਦਾ ਕੋਈ ਤਾਂ ਜਲਦ ਤੋਂ ਜਲਦ ਜੁੜ ਸਕਦਾ ਜੀ। ਤੀਹ ਹੋ ਗਏ ਜੀ, ਧੰਨਵਾਦ। ਤੇ ਆਪਾਂ ਦੱਸ ਦਈਏ ਜਿਹੜੇ ਨਵੇਂ ਮਿੱਤਰ, ਕਿਉਂਕਿ ਫਿਰ ਇਹਨਾਂ ਦੇ ਵਿੱਚੋਂ ਚਲੇ ਜਾਂਦੇ ਨੇ ਕਈ। ਤੇ ਅੱਜ ਚੰਦਰਮਾ ਦੀ ਜਿਹੜੀ ਤਸਵੀਰ ਆ, ਪਹਿਲੀ ਤਸਵੀਰ ਪੂਰੇ ਉੱਤਰ ਭਾਰਤ ਦੇ ਵਿੱਚ ਅੱਠ ਵੱਜ ਕੇ ਗਿਆਰਾਂ ਜਾਂ ਦਸ ਮਿੰਟ ਤੋਂ, ਯਾਨੀ ਕਿ ਦਸ ਮਿੰਟ ਤੋਂ ਮੰਨ ਕੇ ਚੱਲੀਏ ਆਪਾਂ, ਅੱਠ ਵੱਜ ਕੇ ਦਸ ਮਿੰਟ ਤੋਂ ਅੱਠ ਵੱਜ ਕੇ ਵੀਹ ਪੱਚੀ ਮਿੰਟ ਦੇ ਵਿੱਚ ਪੂਰੇ ਉੱਤਰ ਭਾਰਤ ਦੇ ਵਿੱਚ ਦਿਖਾਈ ਦੇ ਜੂਗੀ ਜੀ। ਸਭ ਤੋਂ ਪਹਿਲਾਂ ਇਹ ਦਿਖਾਈ ਦੇਣਗੇ ਅੱਠ ਵੱਜ ਕੇ ਜੋ ਚੰਦਰਮਾ ਉਹ ਅੱਠ ਵੱਜ ਕੇ ਦਸ ਕੁ ਮਿੰਟ 'ਤੇ ਜਾਂ ਅੱਠ ਵੱਜ ਕੇ ਗਿਆਰਾਂ ਕੁ ਮਿੰਟ 'ਤੇ ਜਿਹੜਾ ਦਿਖਾਈ ਦੇਣਾ ਸ਼ੁਰੂ ਹੋ ਜਾਊਗਾ। ਉਸ ਤੋਂ ਬਾਅਦ ਹੌਲੀ ਹੌਲੀ ਜਿਹੜਾ ਇਹ ਪੂਰੇ ਉੱਤਰ ਭਾਰਤ ਦੇ ਵਿੱਚ ਅੱਠ ਵੱਜ ਕੇ ਵੀਹ ਕੁ ਮਿੰਟ ਤੱਕ ਪੂਰਾ ਦਿਖਾਈ ਦੇਣ ਲੱਗ ਜੂ ਸਾਰੇ ਭਾਰਤ ਦੇ ਵਿੱਚ, ਜਿੱਥੇ ਜਿੱਥੇ ਇਹ ਅੱਜ ਸੁਹਾਗਣਾਂ ਵੱਲੋਂ ਜਿਹੜੇ ਵਰਤ ਨੇ ਉਹ ਰੱਖੇ ਗਏ ਨੇ ਜੀ। ਕਰਵਾ ਚੌਥ ਦਾ ਦਿਨ ਅੱਜ, ਅਤੇ ਉਹਨਾਂ ਨੂੰ ਮੁਬਾਰਕਾਂ ਵੀ ਨੇ ਜੀ। ਅਤੇ ਇਸ ਕਰਕੇ ਅੱਜ ਦਾ ਦਿਨ ਆ ਜਿਹੜਾ ਮੌਸਮ ਦਾ, ਉਹ ਬਿਲਕੁਲ ਸਾਫ਼ ਅਤੇ ਖੁਸ਼ਕ ਰਹੂਗਾ। ਟੁੱਟਵੇਂ ਬੱਦਲ ਜਾਂਦੇ ਆਉਂਦੇ ਤੁਸੀਂ ਦੇਖ ਸਕਦੇ ਹੋ, ਸਵੇਰ ਦੇ ਸਮੇਂ ਤੋਂ ਹੀ ਬਰਕਰਾਰ ਨੇ, ਕਿਉਂਕਿ ਅੱਜ ਚੰਦਰਮਾ ਦੀ ਜਿਹੜੀ ਤਸਵੀਰ ਹੈ ਉਹ ਪਿਛਲੇ ਸਾਲਾਂ ਵਾਂਗ ਲਾਲ ਨਹੀਂ ਦਿਖਾਈ ਦਊਗੀ। ਅਤੇ ਦੂਜਾ ਇਹ ਨਹੀਂ ਹੋਊਗਾ ਕਿ ਨੌ ਦਸ ਵਜੇ ਚੜ੍ਹੂਗਾ ਜਾਂ ਸਾਢੇ ਨੌ ਵਜੇ ਤੱਕ ਪਹੁੰਚੂਗਾ। ਅੱਗੇ ਪਿਛਲੇ ਸਾਲਾਂ ਦੇ ਵਿੱਚ ਕੀ ਹੁੰਦਾ ਸੀ, ਪੌਣੇ ਨੌ ਤੱਕ, ਸਾਢੇ ਅੱਠ ਤੋਂ ਪੌਣੇ ਨੌ, ਕਈ ਵਾਰੀ ਨੌ ਵੀ ਵੱਜ ਜਾਂਦੇ ਸੀ। ਇੰਨੀ ਜਿਹੜੀ ਲੇਟ ਤਸਵੀਰ ਜਿਹੜੀ ਆਪਾਂ ਨੂੰ ਚੰਦਰਮਾ ਦੀ ਦਿਖਾਈ ਦਿੰਦੀ ਹੁੰਦੀ ਸੀ। ਅਤੇ ਉਸ ਦਾ ਕਾਰਨ ਕੀ ਸੀ? ਕਿਉਂਕਿ ਪਿਛਲੇ ਸਾਲਾਂ ਦੇ ਵਿੱਚ ਆਪਾਂ ਦੇਖਿਆ, ਲੰਘੇ ਸਾਲਾਂ ਦੇ ਵਿੱਚ ਧੂੰਆਂ ਜਿਹਾ ਬਣ ਜਾਂਦਾ ਸੀ, ਧੁੰਦਲਾ ਧੁੰਦਲਾ ਜਿਹਾ ਮੌਸਮ ਬਣਿਆ ਰਹਿੰਦਾ ਸੀ। ਪਰੰਤੂ ਇਸ ਵਾਰ ਮੌਸਮ ਜਿਹੜਾ ਪੂਰਾ ਸਾਫ਼ ਦਿਖਾਈ ਦੇ ਰਿਹਾ ਜੀ, ਨੀਲਾ ਅਸਮਾਨ ਦਿਖਾਈ ਦੇ ਰਿਹਾ। ਬਾਕੀ ਦੇਖੋ, ਕੁਦਰਤ ਦਾ ਭੇਤ ਕਿਸੇ ਨੇ ਨਹੀਂ ਪਾਇਆ। ਮੈਂ ਤੁਹਾਨੂੰ ਇਹ ਦੱਸਦਾ ਕਿ ਕੁਦਰਤ ਦੇ ਨਾਲ ਕੋਈ ਵੀ ਅਸੀਂ ਵੀ ਜਾਂ ਹੋਰ ਵੀ ਕੋਈ ਕੁਦਰਤ ਦੇ ਬਾਰੇ ਪੂਰੀ ਜਾਣਕਾਰੀ ਨਹੀਂ ਰੱਖ ਸਕਦਾ। ਸਿਰਫ ਸੈਟਲਾਈਟਾਂ ਦੇ ਰਾਹੀਂ ਅੰਕੜੇ ਅੰਦਾਜ਼ੇ ਹੁੰਦੇ ਨੇ, ਜਿਨ੍ਹਾਂ ਦੇ ਰਾਹੀਂ ਇਹ ਜਾਣਕਾਰੀ ਤੁਹਾਡੇ ਤੱਕ ਅਸੀਂ ਸਾਂਝੀ ਕਰ ਦਿੰਦੇ ਹਾਂ। ਅਤੇ ਉਸ ਜਾਣਕਾਰੀ ਦੇ ਮੁਤਾਬਕ ਗੱਲਬਾਤ ਕਰ ਰਹੇ ਹਾਂ ਜੀ ਕਿ ਅੱਜ ਜਿਹੜਾ ਚੰਦਰਮਾ ਉਹ ਆਪਾਂ ਨੂੰ ਬਿਲਕੁਲ ਸਾਫ਼ ਨੀਲੇ ਨੀਲੇ ਜਾਂ ਚਿੱਟੇ ਚਿੱਟੇ ਜਿਹੇ ਰੰਗ ਦਾ ਗੋਲ ਰੂਪ ਦੇ ਵਿੱਚ ਦਿਖਾਈ ਦਊਗਾ। ਜਿਉਂ-ਜਿਉਂ ਚੜ੍ਹੂਗਾ ਹੌਲੀ ਹੌਲੀ ਗੋਲ ਉੱਪਰ ਵੱਲ ਨੂੰ ਵਧੂਗਾ ਜੀ ਉਹ। ਅਤੇ ਉਹ ਤੁਸੀਂ ਜ਼ਿਆਦਾਤਰ ਜਿੰਨਾ ਵੀ ਜਿਹੜੇ ਖਿਆਲ ਰੱਖਣਾ ਚਾਹੁੰਦੇ ਨੇ ਇਸ ਚੀਜ਼ ਦਾ, ਤਾਂ ਉਹ ਅੱਠ ਵੱਜ ਕੇ ਅੱਠ ਮਿੰਟ ਤੋਂ ਦੇਖਣਾ ਸ਼ੁਰੂ ਕਰ ਦਿਓ। ਚੜ੍ਹਦੇ ਵਾਲੀ ਸਾਈਡ ਨੂੰ ਚੜ੍ਹਦਾ ਹੁੰਦਾ ਜੀ ਇਹ, ਅਤੇ ਜੋ ਆਪਾਂ ਕਹਿ ਸਕਦੇ ਹਾਂ ਪੂਰਬੀ ਖੇਤਰ ਦੇ ਵਿੱਚੋਂ ਐਂ ਟੇਢਾ ਜਿਹਾ ਚੜ੍ਹੂਗਾ ਜੀ, ਅਤੇ ਉੱਥੋਂ ਫਿਰ ਹੌਲੀ ਹੌਲੀ ਵੱਧ ਕੇ ਉੱਪਰ ਉੱਪਰ ਨੂੰ ਜਾਂਦਾ ਹੋਇਆ ਇਹ ਜੋ ਇਹਦਾ ਛਿਪਣ ਦਾ ਆਪਾਂ ਨੂੰ ਦਿਸਣੋਂ ਹਟਣ ਦਾ ਸਮਾਂ ਸਵੇਰ ਦਾ, ਤਾਂ ਇਹ ਨੌ ਵੱਜ ਕੇ ਚੁਰੰਜਾ ਮਿੰਟ ਦਾ ਹੋਊਗਾ, ਜੋ ਸਵੇਰ ਦੇ ਸਮੇਂ ਦਾ ਹੋਊਗਾ ਦੁਬਾਰਾ।
ਇਸ ਕਰਕੇ ਜਿਹੜਾ ਅੱਜ ਚੰਦਰਮਾ ਚੜ੍ਹਨ ਦੀ ਜਿਹੜੀ ਅਪਡੇਟ ਸਾਡੇ ਲਈ ਪ੍ਰਾਪਤ ਹੋਈ ਹੈ ਜੀ, ਉਹ ਇਹੀ ਹੈ ਕਿ ਅੱਠ ਵੱਜ ਕੇ ਗਿਆਰਾਂ ਮਿੰਟ ਤੋਂ ਲੈ ਕੇ ਜਾਂ ਅੱਠ ਵੱਜ ਕੇ ਦਸ ਮਿੰਟ ਤੋਂ ਲੈ ਕੇ ਅੱਠ ਵੱਜ ਕੇ ਵੀਹ ਪੱਚੀ ਮਿੰਟ ਦੇ ਵਿੱਚ ਵਿੱਚ ਪੂਰੇ ਉੱਤਰ ਭਾਰਤ ਦੇ ਵਿੱਚ ਇਹ ਦਿਖਾਈ ਦੇਣ ਲੱਗ ਜੂਗਾ। ਅਤੇ ਉਸ ਬਾਰੇ ਜਿਹੜੀ ਅਪਡੇਟ ਸੀ ਇਹ ਤੁਹਾਡੇ ਨਾਲ ਸਾਂਝੀ ਕੀਤੀ ਹੈ। ਅਤੇ ਮੌਸਮ ਸਾਫ਼ ਅਤੇ ਖੁਸ਼ਕ ਰਹੂਗਾ ਜੀ। ਜਿਹੜੀਆਂ ਆਪਾਂ ਕਹਿ ਸਕਦੇ ਹਾਂ ਬੱਦਲਵਾਈ ਦੀਆਂ ਕਾਰਵਾਈਆਂ ਨੇ, ਉਹ ਤੁਸੀਂ ਦੇਖਦੇ ਹੀ ਨਜ਼ਰ ਆ ਰਹੀਆਂ ਨੇ ਤੁਹਾਨੂੰ ਸਵੇਰ ਦੇ ਸਮੇਂ ਤੋਂ ਹੀ, ਕਿ ਸਵੇਰ ਦੇ ਸਮੇਂ ਤੋਂ ਹੀ ਬੱਦਲ ਆਉਂਦੇ ਜਾਂਦੇ ਦਿਖਾਈ ਦੇ ਰਹੇ ਨੇ। ਕਿਸੇ ਵੀ ਇਲਾਕੇ ਦੇ ਵਿੱਚ ਮੀਂਹ ਵਾਲਾ ਹਾਲਾਤ ਕੋਈ ਨਹੀਂ ਹੈਗਾ ਜੀ। ਥੋੜ੍ਹੇ ਜਿਹੇ ਸਵੇਰ ਦੇ ਸਮੇਂ ਜ਼ਰੂਰ ਜਦੋਂ ਮੈਂ ਉੱਠਿਆ ਪੰਜ ਸਵਾ ਕੁ ਪੰਜ ਵਜੇ ਦੇ ਕਰੀਬ, ਤਾਂ ਆਪਣਾ ਚੰਡੀਗੜ੍ਹ ਵਾਲੀ ਸਾਈਡ ਨੂੰ ਜਦੋਂ ਝਾਤ ਮਾਰੀ ਤਾਂ ਉੱਧਰ ਨੂੰ ਕਾਲੀ ਘਟਾ ਜੀ ਜਾਂ ਬੱਦਲ ਜਿਹਾ ਕਾਫੀ ਬਣਿਆ ਹੋਇਆ ਨਜ਼ਰ ਆਇਆ, ਪਰ ਉਹ ਮੀਂਹ ਵਾਲਾ ਬੱਦਲ ਨਹੀਂ ਸੀ ਜੀ, ਉਹ ਟੁੱਟਵਾਂ ਜਿਹਾ ਜਿਹੜਾ ਆਪਾਂ ਕਹਿ ਸਕਦੇ ਹਾਂ ਇੱਕ ਠੰਡਕ ਦੇ ਕਾਰਨ ਰੂਪ ਦੇ ਰੂਪ ਦੇ ਵਿੱਚ, ਕਿਉਂਕਿ ਪਿਛਲੇ ਲੰਘੇ ਦਿਨ ਦੇ ਵਿੱਚ ਕੱਲ੍ਹ ਇੱਕ ਸਿਸਟਮ ਜਿਹੜਾ ਪਹਾੜੀ ਖੇਤਰਾਂ ਦੇ ਉੱਪਰਲੇ ਹਿੱਸਿਆਂ ਦੇ ਵਿੱਚ ਦਿਖਾਈ ਦੇ ਰਿਹਾ ਸੀ ਰਾਤ, ਤਾਂ ਉਹ ਪਹਾੜੀ ਇਲਾਕਿਆਂ ਦੇ ਵਿੱਚ ਉਹ ਜਿਹੜੇ ਧੱਕ ਦੇ ਹਵਾ ਦੇ ਧੱਕ ਦੇ ਨਾਲ ਬੱਦਲ ਜਿਹੇ ਆ ਜਾਂਦੇ ਨੇ, ਤਾਂ ਉਹ ਬੱਦਲ ਬਣਿਆ ਹੋਇਆ ਨਜ਼ਰ ਆ ਰਿਹਾ ਸੀ। ਅਤੇ ਬਾਕੀ ਤੁਸੀਂ ਆਪਣੇ ਇਲਾਕੇ ਦੀਆਂ ਤਸਵੀਰਾਂ ਸਾਨੂੰ ਭੇਜ ਸਕਦੇ ਹੋ ਜੀ, ਜਿਵੇਂ ਕਿ ਅੱਜ ਵੀ ਤਿੱਤਰ ਫੰਗੇ ਜਿਹੇ ਬੱਦਲ ਜਿਹੜੇ ਆਪਾਂ ਨੂੰ ਸਵੇਰ ਦੇ ਸਮੇਂ ਦੇਖਣ ਨੂੰ ਮਿਲੇ ਸੀ। ਅਸੀਂ ਫੇਸਬੁੱਕ I D ਦੇ ਉੱਤੇ ਜਿਹੜੀ ਸਤਿਗੁਰੂ ਭੰਗੂ ਫੇਸਬੁੱਕ I D ਹੈ ਸਾਡੀ, ਉਹਦੇ ਉੱਤੇ ਅਸੀਂ ਉਹ ਤਸਵੀਰ ਪਾਈ ਹੈ ਕਿ ਬੱਦਲ ਟੁੱਟਵੇਂ ਜਾਂਦੇ ਹੋਏ ਨਜ਼ਰ ਆ ਰਹੇ ਨੇ। ਬਾਕੀ ਮੌਸਮ ਬਿਲਕੁਲ ਸਾਫ਼ ਅਤੇ ਖੁਸ਼ਕ ਦਿਖਾਈ ਦੇ ਰਿਹਾ ਜੀ। ਕੋਈ ਵੀ ਹੁਣ ਮੀਂਹ ਵਾਲੇ ਹਾਲਾਤ ਹਜੇ ਕਿਸੇ ਵੀ ਇਲਾਕੇ ਦੇ ਵਿੱਚ ਨਹੀਂ ਹੈਗੇ। ਅਤੇ ਤੁਸੀਂ ਸਾਡੇ ਨਾਲ ਜੁੜੇ, ਤੁਹਾਡਾ ਸਾਰਿਆਂ ਦਾ ਧੰਨਵਾਦ ਆ ਜੀ। ਅਤੇ ਸਾਡੇ ਵੱਲੋਂ ਇਹੀ ਅਪਡੇਟ ਹੈ ਕਿ ਚੰਦਰਮਾ ਦੀ ਜਿਹੜੀ ਤਸਵੀਰ ਹੈ ਉਹ ਆਪਾਂ ਨੂੰ ਅੱਠ ਵੱਜ ਕੇ ਦਸ ਮਿੰਟ ਤੋਂ ਲੈ ਕੇ ਅੱਠ ਵੱਜ ਕੇ ਵੀਹ ਪੱਚੀ ਮਿੰਟ ਦੇ ਵਿੱਚ ਦਿਖਾਈ ਦਊਗੀ ਜੀ। ਅਤੇ ਉਸ ਤੋਂ ਬਾਅਦ ਜਿਹੜਾ ਹੌਲੀ ਹੌਲੀ ਇਹ ਤੁਸੀਂ ਜ਼ਿਆਦਾਤਰ ਖਿਆਲ ਜਿਹੜੇ ਦੇਖਣ ਦੇ ਸ਼ੌਕੀਨ ਨੇ ਜਾਂ ਜਿਨ੍ਹਾਂ ਨੇ ਇਸ ਚੀਜ਼ ਬਾਰੇ ਦੇਖਣਾ, ਵੈਸੇ ਤਾਂ ਤੁਸੀਂ ਦੇਖ ਸਕਦੇ ਹੁੰਦੇ ਹੋ ਚੰਦਰਮਾ ਹਰ ਰੋਜ਼ ਹੀ ਦੇਖਦੇ ਹੋ, ਪਰੰਤੂ ਅੱਜ ਕਰਵਾ ਚੌਥ ਦਾ ਸਪੈਸ਼ਲ ਦਿਨ ਹੋਣ ਦੇ ਕਾਰਨ, ਕਰਵਾ ਚੌਥ ਦੇ ਜਿਹੜੇ ਵਰਤ ਨੇ ਉਹਨਾਂ ਦੇ ਕਾਰਨ ਇਸ ਜਿਹੜੀ ਇਸ ਬਾਰੇ ਆਪਾਂ ਅਪਡੇਟ ਦੇ ਰਹੇ ਹਾਂ, ਕਿਉਂਕਿ ਜੋ ਚੰਦਰਮਾ ਦੇਰ ਸ਼ਾਮ ਨੂੰ ਚੜ੍ਹੂਗਾ ਜੀ, ਉਹ ਅੱਗੇ ਸਾਢੇ ਅੱਠ ਤੋਂ ਲੈ ਕੇ ਪੌਣੇ ਨੌ, ਨੌ ਵਜੇ ਤੱਕ ਵੀ ਹੌਲੀ ਹੌਲੀ ਪੂਰੇ ਉੱਤਰ ਭਾਰਤ ਵਿੱਚ ਦਿਖਾਈ ਦਿੰਦਾ ਹੁੰਦਾ ਸੀ। ਪਰੰਤੂ ਇਸ ਵਾਰ ਸਮੇਂ ਤੋਂ ਪਹਿਲਾਂ, ਜਿਵੇਂ ਕਿ ਪਿਛਲੇ ਸਾਲਾਂ ਨਾਲੋਂ ਪਹਿਲਾਂ ਜਿਹੜਾ ਚੰਦਰਮਾ ਆਪਾਂ ਨੂੰ ਦਿਖਾਈ ਦਊਗਾ, ਅਤੇ ਯਾਨੀ ਕਿ ਅੱਠ ਵੱਜ ਕੇ ਦਸ ਮਿੰਟ ਤੋਂ ਲੈ ਕੇ ਵੀਹ ਪੱਚੀ ਮਿੰਟ, ਅੱਠ ਵੱਜ ਕੇ ਵੀਹ ਪੱਚੀ ਮਿੰਟ ਦੇ ਵਿੱਚ ਵਿੱਚ ਜਿਹੜਾ ਚੰਦਰਮਾ ਆਪਾਂ ਨੂੰ ਦਿਖਾਈ ਦੇਊਗਾ। ਅਤੇ ਉਸ ਤੋਂ ਬਾਅਦ ਚੰਦਰਮਾ ਜਿਹੜਾ ਪੂਰੇ ਉੱਤਰ ਭਾਰਤ ਦੇ ਵਿੱਚ ਇਹ ਦਿਖਾਈ ਦੇ ਜਾਣਾ। ਅਤੇ ਤੁਸੀਂ ਜ਼ਿਆਦਾਤਰ ਖਿਆਲ ਰੱਖਿਓ ਜੀ, ਅੱਠ ਵੱਜ ਕੇ ਅੱਠ ਮਿੰਟ ਤੋਂ ਲੈ ਕੇ ਜਾਂ ਪੰਜ ਮਿੰਟ ਤੋਂ ਲੈ ਕੇ ਤੁਸੀਂ ਅੱਠ ਵੱਜ ਕੇ ਦਸ ਗਿਆਰਾਂ ਮਿੰਟ ਤੱਕ ਜਿਹੜਾ ਇਸ ਚੀਜ਼ ਦੇ ਵੱਲ ਖਿਆਲ ਰੱਖਣਾ। ਚੜ੍ਹਦੇ ਵੱਲੋਂ ਚੜ੍ਹਦਾ ਤੁਸੀਂ ਦੇਖ ਸਕਦੇ ਹੋ ਪੂਰਬੀ ਖੇਤਰ ਵਾਲੀ ਸਾਈਡ ਤੋਂ, ਬਾਕੀ ਦਿਸ਼ਾਵਾਂ ਦੇ ਹਿਸਾਬ ਨਾਲ ਦੇਖ ਸਕਦੇ ਹੋ ਤੁਸੀਂ ਜਿੱਥੇ ਨੂੰ ਅੱਗੇ ਦੇਖਦੇ ਹੋ। ਅਤੇ ਉਸ ਤੋਂ ਬਾਅਦ ਮੌਸਮ ਦੇ ਬਾਰੇ ਜਿਹੜੀ ਗੱਲਬਾਤ ਕਰ ਰਹੇ ਹਾਂ ਉਹ ਸਾਫ਼ ਹੈ ਜੀ। ਤਾਪਮਾਨ ਵੀ ਜਿਹੜੇ ਕੋਈ ਜ਼ਿਆਦਾ ਨਹੀਂ ਹੈਗੇ, ਦਿਨ ਦੇ ਤਾਪਮਾਨ ਤੀਹ ਬੱਤੀ ਕੁ ਡਿਗਰੀ ਵੀ ਨੇ ਆ ਜਾਂਦੇ ਨੇ, ਕਿਉਂਕਿ ਦਿਨ ਵੇਲੇ ਧੁੱਪ ਲੱਗਦੀ ਹੈ ਕੜਾਕੇ ਦੀ, ਤਾਂ ਤੀਹ ਬੱਤੀ ਕੁ ਆ ਜਾਂਦੇ ਨੇ। ਸਵੇਰੇ ਸ਼ਾਮ ਦੇ ਨੇੜੇ ਉਹ ਵੀਹ ਬਾਈ ਕੁ ਨੇ ਅਤੇ ਰਾਤਾਂ ਦੇ ਤਾਪਮਾਨ ਵੀ ਜਿਹੜੇ ਪੰਦਰਾਂ ਤੋਂ ਅਠਾਰਾਂ ਦੇ ਵਿੱਚ ਵਿੱਚ ਜਿਹੜੇ ਦਰਜ ਕੀਤੇ ਜਾ ਰਹੇ ਨੇ। ਅਤੇ ਮੌਸਮ ਦੇ ਵਿੱਚ ਕਰ ਜਿਹੜੀ ਤਬਦੀਲੀ ਆ ਉਹ ਆਉਣੀ ਸ਼ੁਰੂ ਹੋ ਗਈ ਹੈ ਜੀ। ਹੌਲੀ ਹੌਲੀ ਠੰਡ ਆ ਜਿਹੜੀ ਉਹ ਬਣਨੀ ਸ਼ੁਰੂ ਹੋ ਜੂਗੀ, ਜਾਣੀ ਕਿ ਪੈਣੀ ਸ਼ੁਰੂ ਹੋ ਜੂਗੀ। ਇਸ ਤਰ੍ਹਾਂ ਜਿਹੜੀ ਹੁਣ ਕਾਰਵਾਈ ਸ਼ੁਰੂ ਹੋ ਜਾਣੀ ਆ। ਅਤੇ ਤੁਸੀਂ ਜੇਕਰ ਕੋਈ ਕਮੈਂਟ ਕਰਨਾ ਚਾਹੁੰਦਾ ਸੱਜਣ ਮਿੱਤਰ ਤਾਂ ਜ਼ਰੂਰ ਕਰ ਸਕਦੇ ਹੋ। ਅਸੀਂ ਤੁਹਾਡੇ ਤੱਕ ਇਹ ਜਾਣਕਾਰੀ ਸਮੇਂ ਤੋਂ ਪਹਿਲਾਂ ਪਹੁੰਚਾਉਂਦੇ ਰਹਾਂਗੇ ਜੀ। ਬਾਕੀ ਦੁਪਹਿਰ ਦੇ ਸਮੇਂ ਫਿਰ ਲਾਈਵ ਹੋਵਾਂਗੇ, ਜਿਹੜੀ ਅਪਡੇਟ ਹੋਰ ਕੋਈ ਬਦਲਾਵ ਦੀ ਆਉਂਦੀ ਹੈ ਮੌਸਮ ਦੇ ਵਿੱਚ ਤਾਂ ਉਹ ਜ਼ਰੂਰ ਦੱਸਾਂਗੇ ਜੀ। ਫਿਲਹਾਲ ਅਪਡੇਟ ਇਹੀ ਹੈ ਕਿ ਮੌਸਮ ਜਿਹੜਾ ਆਪਾਂ ਨੂੰ ਸਾਫ਼ ਅਤੇ ਖੁਸ਼ਕ ਦਿਖਾਈ ਦੇ ਰਿਹਾ ਅਤੇ ਬਾਕੀ ਪ੍ਰਦੂਸ਼ਣ ਤੋਂ ਰਹਿਤ ਆ ਹਜੇ ਫਿਲਹਾਲ, ਕਿਉਂਕਿ ਇਸ ਵਾਰ ਕਿਸਾਨ ਭਰਾਵਾਂ ਵੱਲੋਂ ਜਿਹੜੀਆਂ ਅੱਗਾਂ ਨੇ ਉਹ ਬਹੁਤ ਘੱਟ ਲਾਈਆਂ ਜਾ ਰਹੀਆਂ ਨੇ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਜੀ। ਬਹੁਤ ਵਧੀਆ ਉਪਰਾਲਾ ਇਹ, ਜੇਕਰ ਅੱਗ ਨਾ ਲਾਈ ਜਾਵੇ, ਆਪਾਂ ਉਸ ਨੂੰ ਪਰਾਲੀ ਨੂੰ ਧਰਤੀ ਦੇ ਵਿੱਚ ਹੀ ਪੁੱਠੇ ਪਲਟਾਵੇਂ ਹਲ ਦੇ ਨਾਲ ਜਿਹੜਾ ਦੱਬ ਦਈਏ ਜਾਂ ਆਪਾਂ ਉਸ ਨੂੰ ਸੁਪਰ ਸੀਡਰ ਦੇ ਨਾਲ ਬਿਜਾਈ ਕਰਵਾ ਦਈਏ। ਇਸ ਤਰ੍ਹਾਂ ਵੱਖ ਵੱਖ ਜਾਂ ਗੱਠਾਂ ਬਣਾਉਣ ਵਾਲੀਆਂ ਸਿਸਟਮ ਨੇ, ਉਹਨਾਂ ਤੋਂ ਗੱਠਾਂ ਬਣਵਾ ਦਈਏ। ਇਸ ਕਰਕੇ ਜਿਹੜਾ ਪ੍ਰਦੂਸ਼ਣ ਤੋਂ ਆਪਾਂ ਨੂੰ ਰਾਹਤ ਆ ਜਿਹੜੀ ਉਹ ਮਿਲੀ ਰਹਿ ਸਕਦੀ ਹੈ ਜੀ। ਅਤੇ ਜਿਹੜੇ ਸੱਜਣ ਮਿੱਤਰ ਨਵੇਂ ਜੁੜ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰਦੇ ਜਾਓ ਜੀ, ਫੇਸਬੁੱਕ I D ਸਤਿਗੁਰ ਭੰਗੂ ਨੂੰ ਫੋਲੋ ਕਰ ਲਿਓ। ਅਤੇ ਚੰਦਰਮਾ ਦੀ ਜਿਹੜੀ ਤਸਵੀਰ ਆ ਉਹ ਤੁਹਾਨੂੰ ਅੱਜ ਰਾਤ ਨੂੰ ਅੱਠ ਵੱਜ ਕੇ ਦਸ ਮਿੰਟ ਤੋਂ ਲੈ ਕੇ ਅੱਠ ਵੱਜ ਕੇ ਵੀਹ ਮਿੰਟ ਦੇ ਵਿੱਚ ਵਿੱਚ ਜਾਂ ਪੱਚੀ ਮਿੰਟ ਦੇ ਵਿੱਚ ਵਿੱਚ ਜਿਹੜੀ ਦਿਖਾਈ ਦੇਣ ਲੱਗ ਜੂਗੀ। ਅਤੇ ਤੁਸੀਂ ਦੇਖ ਸਕਦੇ ਹੋ ਜੀ, ਜਿਹੜੇ ਜਿਨ੍ਹਾਂ ਨੇ ਵਰਤ ਰੱਖਿਆ ਜਾਂ ਜਿਨ੍ਹਾਂ ਨੇ ਦੇਖਣੇ ਚਾਹੁੰਦੇ ਨੇ ਇਹ। ਅਤੇ ਉਸ ਤੋਂ ਬਾਅਦ ਜਿਹੜਾ ਇਹ ਆਪਾਂ ਮੌਸਮ ਬਾਰੇ ਕਹਿ ਦਈਏ ਤਾਂ ਪ੍ਰਦੂਸ਼ਣ ਤੋਂ ਰਾਹਤ ਜਿਹੜੀ ਰਹਿਤ ਮੌਸਮ ਜਿਹੜਾ ਹੋਊਗਾ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਦੁਪਹਿਰ ਦੇ ਸਮੇਂ ਲਾਈਵ ਜ਼ਰੂਰ ਹੋਵਾਂਗੇ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।